ਦੋਸਤੋ, Meghraj Ralla ਅੱਜ ਆਇਆ ਹੋਇਆ ਮਾਨਸਾ ਤੇ ਜਿਹੜੇ ਦਫ਼ਤਰ ਦੇ ਵਿੱਚ ਮੈਂ ਖੜਾ ਹੋਇਆ, ਇਹ ਭਾਸ਼ਾ ਵਿਭਾਗ ਦਾ ਮਾਨਸਾ ਦਾ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਬਣਿਆ ਹੋਇਆ ਦਫ਼ਤਰ ਹੈ ਤੇ ਭਾਸ਼ਾ ਅਫਸਰ ਹੈ ਜਿਹੜੇ ਮੈਡਮ ਤੇਜਿੰਦਰ ਕੌਰ, ਇਹ ਮੇਰੇ ਨਾਲ ਖੱਬੇ ਪਾਸੇ ਖੜੇ ਹੋਏ ਨੇ। ਮੈਡਮ, ਇਹ ਜਿਹੜਾ ਤੁਹਾਡਾ ਭਾਸ਼ਾ ਵਿਭਾਗ ਦਾ ਇਹ ਜ਼ਿਲ੍ਹਾ ਪੱਧਰ ਦੇ ਉੱਤੇ ਜਿਹੜਾ ਪ੍ਰੋਜੈਕਟ ਹੈ, ਇਹ ਸਾਰਾ ਕੁਝ, ਇਹਦੇ ਬਾਰੇ ਸੰਖੇਪ ਜਾਣਕਾਰੀ ਦਿਓ ਸਾਨੂੰ, ਇਹ ਕੀ ਹੈ, ਕੀ ਕਰ ਰਹੇ ਹੋ ਤੁਸੀਂ?
ਦਫ਼ਤਰ ਜ਼ਿਲ੍ਹਾ ਭਾਸ਼ਾ ਅਫਸਰ ਮਾਨਸਾ ਭਾਸ਼ਾ ਵਿਭਾਗ ਪੰਜਾਬ ਦੀ ਹੀ ਇੱਕ ਸ਼ਾਖਾ ਹੈ, ਜਿੱਥੇ ਸਾਡਾ ਕੰਮ ਸਾਹਿਤਕਾਰਾਂ ਨੂੰ ਮਾਨ ਸਨਮਾਨ ਦੇਣਾ, ਉਹਨਾਂ ਦੀਆਂ ਲਿਖਤਾਂ ਜਿਹੜੀਆਂ ਹੈ ਉਹ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ ਹੈ। ਇਹਦੇ ਨਾਲ ਹੀ ਅਸੀਂ ਰਾਜ ਭਾਸ਼ਾ ਐਕਟ ਦੀ ਪਾਲਣਾ ਕਰਵਾ ਰਹੇ ਹਾਂ, ਜਿਸ ਦੇ ਅਧੀਨ ਸਰਕਾਰੀ ਦਫ਼ਤਰਾਂ ਦੇ ਵਿੱਚ ਸਾਰਾ ਦਫ਼ਤਰੀ ਰਿਕਾਰਡ ਦਾ ਜਿਹੜਾ ਕੰਮ ਹੈ ਉਹ ਪੰਜਾਬੀ ਦੇ ਵਿੱਚ ਹੋਣਾ ਚਾਹੀਦਾ ਹੈ। ਤਾਂ ਜਿਹੜਾ ਕਿਰਤ ਵਿਭਾਗ ਦਾ ਐਕਟ ਹੈ ਹੁਣ, ਕਿ ਜਿਹੜੀਆਂ ਦੁਕਾਨਾਂ ਨੇ ਉਹਨਾਂ ਦੇ ਬਾਹਰ ਜਿਹੜੇ ਬਾਹਰਲੇ ਬੋਰਡ ਹੈ, ਚਾਹੇ ਉਹ ਦੁਕਾਨਾਂ ਹੈ, ਚਾਹੇ ਵਪਾਰਕ ਅਦਾਰੇ ਨੇ, ਚਾਹੇ ਕੋਈ ਬੋਰਡ ਹੈ, ਉਹ ਵੀ ਪੰਜਾਬੀ ਦੇ ਵਿੱਚ ਹੋਣੇ ਚਾਹੀਦੇ ਨੇ। ਇਸ ਦੇ ਨਾਲ ਨਾਲ ਸਾਡੀ ਆਪਦੀ ਪਬਲੀਕੇਸ਼ਨ ਵੀ ਹੈ ਭਾਸ਼ਾ ਵਿਭਾਗ ਦੀ, ਜਿਹਦੇ ਵਿੱਚ ਬਹੁਤ ਉੱਤਮ ਕਿਸਮ ਦਾ ਸਾਹਿਤ ਜਿਹੜਾ ਉਹ ਛਾਪਿਆ ਜਾਂਦਾ ਹੈ। ਭਾਸ਼ਾ ਵਿਭਾਗ ਵੱਲੋਂ ਚਾਰ ਰਸਾਲੇ ਵੀ ਕੱਢੇ ਜਾਂਦੇ ਹੈ, ਤਿਮਾਹੀ, ਛਮਾਹੀ, ਵਿਸ਼ੇਸ਼ ਅੰਕ ਵੀ ਕੱਢੇ ਜਾਂਦੇ ਹੈ। ਜਨ ਸਾਹਿਤ ਹੈ, ਪਰਵਾਜ਼ੇ ਅਦਬ ਹੈ ਉਰਦੂ ਦਾ, ਪੰਜਾਬ ਸੌਰਵ ਹੈ, ਪੰਜਾਬੀ ਦੁਨੀਆ ਆਲੋਚਨਾ ਦਾ ਰਸਾਲਾ ਹੈ।
ਜੀ। ਜੀ। ਜੀ।
ਇਸ ਤੋਂ ਬਿਨਾਂ ਬਾਲ ਸਾਹਿਤ ਦੀਆਂ ਕਿਤਾਬਾਂ ਨੇ ਜਾਂ ਅਨੁਵਾਦ ਦਾ ਕੰਮ ਵੀ ਜਿਹੜਾ ਭਾਸ਼ਾ ਵਿਭਾਗ ਦੁਆਰਾ ਕੀਤਾ ਜਾਂਦਾ ਹੈ।
ਜੀ। ਠੀਕ ਹੈ।
ਕਈ ਜ਼ਿਲ੍ਹਿਆਂ ਦੇ ਵਿੱਚ ਸਟੈਨੋਗ੍ਰਾਫੀ ਦੀਆਂ ਕਲਾਸਾਂ ਵੀ ਲੱਗਦੀਆਂ ਨੇ।
ਅੱਛਾ ਜੀ।
ਤੇ ਉਰਦੂ ਦੀਆਂ ਕਲਾਸਾਂ ਵੀ ਜ਼ਿਲ੍ਹਾ ਪੱਧਰ ਤੇ ਭਾਸ਼ਾ ਵਿਭਾਗ ਵੱਲੋਂ ਲਗਾਈਆਂ ਜਾਂਦੀਆਂ ਨੇ, ਜਿਹਦੇ ਵਿੱਚ 1 ਘੰਟਾ ਜਿਹੜਾ ਦਫ਼ਤਰੀ ਟਾਈਮ ਤੋਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਬਾਅਦ ਦੇ ਵਿੱਚ ਅਸੀਂ ਸਮਾਂ ਰੱਖੀਏ, ਤਾਂ ਕਿ ਜਿਹੜੇ ਵੀ ਬੱਚੇ ਸਿੱਖਿਆਰਥੀ ਜਿਹੜੇ ਉਹ ਉਰਦੂ ਭਾਸ਼ਾ ਸਿੱਖਣ ਦੇ ਸ਼ੌਕੀਨ ਨੇ, ਉਹ ਸਿੱਖ ਸਕਣ।
ਜੀ। ਜੀ। ਅੱਛਾ ਜੀ।
ਕਈ ਵਾਰੀ ਇਹ ਭੁਲੇਖਾ ਵੀ ਹੁੰਦਾ ਹੈ ਕਿ ਭਾਸ਼ਾ ਵਿਭਾਗ ਸਿਰਫ ਪੰਜਾਬੀ ਨਾਲ ਹੀ ਇਹਦਾ ਸੰਬੰਧ ਹੈ।
ਜੀ।
ਐਸੀ ਗੱਲ ਨਹੀਂ ਹੈ।
ਜੀ।
ਸਾਡੇ ਕੋਲ ਜਿੰਨਾ ਵੀ ਸਾਹਿਤ ਹੈ ਉਹ ਅੰਗਰੇਜ਼ੀ ਦਾ ਵੀ ਹੈ, ਉਰਦੂ ਵਿੱਚ ਵੀ ਹੈ, ਸੰਸਕ੍ਰਿਤ ਵਿੱਚ ਵੀ ਹੈ, ਹਿੰਦੀ ਵਿੱਚ ਵੀ ਹੈ।
ਅੱਛਾ ਜੀ।
ਸਾਰੀਆਂ ਭਾਸ਼ਾਵਾਂ ਨੂੰ ਬਰਾਬਰ ਮਾਣ ਤਾਣ ਭਾਸ਼ਾ ਵਿਭਾਗ ਦੇ ਵਿੱਚ ਦਿੱਤਾ ਜਾਂਦਾ ਹੈ।
ਠੀਕ ਹੈ ਜੀ। ਤੁਸੀਂ ਜਿਹੜਾ ਕਿਹਾ ਸੀ ਕਿ ਅਸੀਂ ਉਹ ਬੋਰਡਾਂ ਦੀ ਗੱਲ, ਮੈਂ ਜਿਹੜਾ ਆਮ ਹੀ ਮਤਲਬ ਇੱਕ ਸਮੱਸਿਆ ਹੈਗੀ ਹੈ ਕਿ ਪਿਛਲੇ ਦਿਨੀਂ ਇਹਦੇ ਉੱਤੇ ਪੋਚਾ ਫੇਰਨ ਦੀ ਗੱਲ ਵੀ ਚੱਲੀ ਕਿ ਪੰਜਾਬੀ ਦੇ ਬੋਰਡਾਂ ਦੇ ਉੱਤੇ ਥਾਂ ਥਾਂ ਦੇ ਉੱਤੇ ਪੰਜਾਬ ਦੇ ਵਿੱਚ ਜਿੱਥੇ ਪਹਿਲੀ ਭਾਸ਼ਾ ਹੈ, ਸਪੈਲਿੰਗਾਂ ਦੀਆਂ ਜਿਹੜੀਆਂ ਗਲਤੀਆਂ ਨੇ ਉਹ ਆਮ ਹੀ ਦੇਖੀਆਂ ਜਾਂਦੀਆਂ।
ਹਾਂਜੀ। ਹਾਂਜੀ।
ਇਹਦੇ ਉੱਤੇ ਤੁਹਾਡਾ ਵਿਭਾਗ ਕੀ ਕੰਮ ਕਰਦਾ ਕੁਛ?
ਅਸੀਂ ਜ਼ਿਲ੍ਹਾ ਪੱਧਰ ਤੇ ਜਿਹੜੇ ਜਿੱਥੇ ਫਲੈਕਸ ਨਿਕਲਦੀ ਹੈ, ਦੋ ਚਾਰ ਜਗ੍ਹਾ ਜਿਹੜੀਆਂ ਹੈਗੀਆਂ ਜਾਂ ਜਿਹੜੇ ਪੇਂਟ ਕਰਦੇ ਆ, ਅਸੀਂ ਉਹਨਾਂ ਨਾਲ ਸੰਪਰਕ ਕਰਕੇ ਉਹਨਾਂ ਨੂੰ ਕਿਹਾ ਹੋਇਆ ਕਿ ਜੋ ਵੀ ਤੁਹਾਡੇ ਕੋਲੋਂ ਬਣਾਉਣ ਆਉਂਦਾ ਹੈ, ਤੁਸੀਂ ਉਹ ਸਾਰਾ ਜਿਹੜਾ ਜੋ ਛਾਪਣਾ ਹੈ ਉਹ ਸਾਨੂੰ ਭੇਜ ਦਿਓ।
ਜੀ। ਜੀ।
ਅਸੀਂ ਉਹਨਾਂ ਨੂੰ ਫੋਨ ਨੰਬਰ ਦਿੱਤੇ ਹੋਏ ਹੈ ਕਿ ਅਸੀਂ ਉਹਨੂੰ ਸੋਧ ਕੇ ਠੀਕ ਕਰਕੇ ਦੇਵਾਂਗੇ।
ਅੱਛਾ।
ਇਹ ਹੁਣ ਅੱਗੇ ਜਿਹੜਾ ਹੈਗਾ ਉਹ ਨਿਰਭਰ ਕਰਦਾ ਹੈ ਕਿ ਕਿਹੜਾ ਬੰਦਾ ਉੱਥੇ ਲਗਾ ਰਿਹਾ। ਜੇ ਕੋਈ ਗਲਤੀ ਸਾਡੇ ਧਿਆਨ ਵਿੱਚ ਆਉਂਦੀ ਹੈ ਤਾਂ ਅਸੀਂ ਜਿਸ ਨਾਲ ਸੰਬੰਧਿਤ ਉਹ ਜਿਹੜਾ ਅਦਾਰਾ ਹੈ ਉਸ ਨੂੰ ਜ਼ਰੂਰ ਲਿਖਦੇ ਹਾਂ।
ਠੀਕ ਹੈ ਜੀ। ਤੇ ਜਿਹੜੇ ਨੈਸ਼ਨਲ ਹਾਈਵੇ ਦੇ ਉੱਤੇ ਲੱਗੇ ਹੋਏ ਗਲਤ ਬੋਰਡ ਨੇ, ਉਹਨਾਂ ਦੇ ਉੱਤੇ ਕੋਈ ਹੈ ਤੁਹਾਡਾ ਕੋਈ ਨਜ਼ਰਸਾਨੀ?
ਹਾਂਜੀ, B&R ਨਾਲ ਸੰਪਰਕ ਕੀਤਾ ਜਾਂਦਾ ਹੈ।
ਅੱਛਾ ਜੀ।
ਜਿੱਥੇ ਸਾਨੂੰ ਕੋਈ ਗਲਤੀ ਨਜ਼ਰ ਆਉਂਦੀ ਹੈ ਤਾਂ ਉਸ ਵਿਭਾਗ ਨੂੰ ਉਹਦੇ ਬਾਰੇ ਜ਼ਰੂਰ ਲਿਖਿਆ ਜਾਂਦਾ ਹੈ।
ਠੀਕ ਹੈ ਜੀ।
ਤੇ ਇਹ ਜਿਹੜਾ ਹੈਗਾ, ਇਹ ਕਾਹਦਾ ਲਾਇਆ ਹੋਇਆ ਤੁਸੀਂ ਇਹ?
ਇਹ ਸਾਡੇ ਜਿਹੜੇ ਰਸਾਲੇ ਛਪਦੇ ਆ, ਉਹਨਾਂ ਦੀ ਜਿਹੜੀ ਉਹਨਾਂ ਬਾਰੇ ਅਸੀਂ ਲਾਇਆ ਹੋਇਆ ਕਿ ਉਹਦੇ ਵਿੱਚ ਕੀ ਹੈ।
ਰਸਾਲੇ ਛਪਦੇ ਆ। ਠੀਕ ਹੈ ਜੀ।
ਜਿਵੇਂ ਜਨ ਸਾਹਿਤ ਦੇ ਵਿੱਚ ਆਮ ਬੱਚੇ ਜਿਹੜੇ ਕੋਈ ਕਹਾਣੀਆਂ ਲਿਖਦੇ ਆ, ਉਹ ਭੇਜ ਸਕਦੇ ਆ।
ਠੀਕ ਹੈ ਜੀ।
ਪੰਜਾਬੀ ਦੁਨੀਆ ਆਲੋਚਨਾ ਦੇ ਨਾਲ, ਖੋਜ ਦੇ ਨਾਲ ਜੁੜਿਆ ਹੋਇਆ ਹੈ। ਪੰਜਾਬ ਸੌਰਵ ਜਿਹੜਾ ਉਹ ਹਿੰਦੀ ਦਾ ਜਨ ਸਾਹਿਤ ਵਰਗਾ ਰਸਾਲਾ ਹੈ। ਪ੍ਰਵਾਜ਼ੇ ਅਦਬ ਉਰਦੂ ਦੇ ਵਿੱਚ ਹੈ। ਤੇ ਅਸੀਂ ਮੈਂਬਰਸ਼ਿਪ ਲਿਖੀ ਹੋਈ ਹੈ ਕਿ 240 ਰੁਪਏ ਪ੍ਰਤੀ ਰਸਾਲਾ ਜਿਹੜੀ ਹੈ ਇਹ ਮੈਂਬਰਸ਼ਿਪ।
ਪ੍ਰਤੀ ਰਸਾਲਾ?
ਜੀ।
ਠੀਕ ਹੈ ਜੀ। ਤਾਂ ਬਾਕੀ ਇਹ ਜਿਹੜਾ ਤੁਹਾਡੇ ਅਲਮਾਰੀਆਂ ਦੇ ਵਿੱਚ ਇਹ ਸਾਰਾ ਸਾਹਿਤ ਸਜਾਇਆ ਹੋਇਆ ਹੈ?
ਹਾਂਜੀ, ਇਹਦੇ ਵਿੱਚੋਂ ਸਾਡੇ ਕੋਲ ਜਿਹੜੇ ਟਾਈਟਲ ਮੌਜੂਦ ਹੈ, ਤੁਸੀਂ ਉਹ ਦੇਖ ਸਕਦੇ ਹੋ। ਜਿੰਨੀਆਂ ਵੀ ਕਿਤਾਬਾਂ ਨੇ, ਇਹ ਸਾਡੇ ਪੂਰੀ ਤਰ੍ਹਾਂ ਰੈਂਕ ਦੇ ਵਿੱਚ ਅਦਬ ਦੇ ਨਾਲ ਰੱਖੀਆਂ ਹੋਈਆਂ।
ਠੀਕ ਹੈ ਜੀ। ਠੀਕ ਹੈ ਜੀ। ਤਾਂ ਦੋਸਤੋ, ਇਹ ਸੀ ਮੈਡਮ ਤੇਜਿੰਦਰ ਕੌਰ, ਜਿਹੜੇ ਕਿ ਜ਼ਿਲ੍ਹਾ ਭਾਸ਼ਾ ਅਫਸਰ ਨੇ ਇੱਥੇ ਮਾਨਸਾ ਦੇ ਵਿੱਚ, ਔਰ ਇਹਨਾਂ ਦੇ ਦਫ਼ਤਰ ਦੇ ਵਿੱਚ ਜਿਹੜੀ ਮੋਟੇ ਤੌਰ ਤੇ ਜਿਹੜੀ ਕੋਟੇਸ਼ਨ ਲਿਖੀ ਹੋਈ ਹੈਗੀ, ਇਹ ਮੈਕਸਮ ਗੋਰਕੀ ਦੀ, ਜਿਨ੍ਹਾਂ ਨੂੰ ਅਸੀਂ ਮਾਂ ਨਾਵਲ ਕਰਕੇ ਜਾਣਦੇ ਹਾਂ ਵੀ ਮਾਂ ਨਾਵਲ ਦੇ ਲੇਖਕ ਨੇ, ਪਰ ਉਹਨਾਂ ਨੇ ਤੇ ਬਹੁਤ ਕੁਝ ਲਿਖਿਆ। ਤਾਂ ਇਹਨਾਂ ਦੀ ਜਿਹੜੀ ਇਹ ਕੋਟੇਸ਼ਨ ਮੋਟੇ ਅੱਖਰਾਂ ਦੇ ਵਿੱਚ ਇੱਥੇ ਲਿਖਿਆ ਹੋਇਆ ਕਿ ਮਨੁੱਖ ਤੋਂ ਸਿਵਾ ਹੋਰ ਕਿਸੇ ਚੀਜ਼ ਬਾਰੇ ਜਾਣਨ ਦੀ ਮੇਰੀ ਕੋਈ ਇੱਛਾ ਨਹੀਂ ਹੈ, ਉਸ ਤੱਕ ਪਹੁੰਚਣ ਲਈ ਕਿਤਾਬਾਂ ਹੀ ਸਾਡੀਆਂ ਸੱਚੀਆਂ ਦੋਸਤ ਨੇ। ਜਾਣੀ ਕਿਤਾਬਾਂ ਦੀ ਜਿਹੜੀ ਮਹੱਤਤਾ ਹੈ, ਮੈਕਸਮ ਗੋਰਕੀ ਦੀ ਇਸ ਕੋਟੇਸ਼ਨ ਦੇ ਵਿੱਚੋਂ ਸਾਨੂੰ ਮਿਲ ਜਾਂਦੀ ਹੈ ਕਿ ਕਿਤਾਬਾਂ ਹੀ ਸਾਡੀਆਂ ਸੱਚੀਆਂ ਦੋਸਤ ਨੇ, ਤੇ ਜਿਹੜੇ ਲੋਕਾਂ ਨੇ ਕਿਤਾਬਾਂ ਨੂੰ ਦੋਸਤ ਬਣਾਇਆ ਹੈਗਾ, ਉਹ ਇਹਨਾਂ ਦੀ ਚੰਗੀ ਸੰਗਤ ਕਰਕੇ, ਕਿਤਾਬਾਂ ਦੀ ਸੰਗਤ ਕਰਕੇ, ਜਿਹਨੂੰ ਅਸੀਂ ਕਹਿੰਦੇ ਹੈਗੇ ਕਿ ਉਹ ਤਰੱਕੀ ਕੀਤੀ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਤੇ ਉਹ ਤਰ ਗਏ ਨੇ, ਜਿਹਨੂੰ ਅਸੀਂ ਕਹਿੰਦੇ ਹਾਂ ਪੰਜਾਬੀ ਦੇ ਵਿੱਚ ਤਰ ਜਾਂਦੇ ਨੇ ਉਹ ਬੰਦੇ। ਕਿਤਾਬਾਂ ਹੀ ਸੱਚੀਆਂ ਦੋਸਤ ਹੁੰਦੀਆਂ। ਤਾਂ ਆਹ ਕਿਤਾਬਾਂ ਜਿਹੜੀਆਂ ਇੱਥੇ ਅਸੀਂ ਪਈਆਂ ਵੇਖ ਰਹੇ ਹਾਂ, ਇੱਧਰਲੇ ਪਾਸੇ ਆਹ ਸਾਹਿਤ ਜਿਹੜਾ ਅਲਮਾਰੀਆਂ ਦੇ ਵਿੱਚ ਭਰਿਆ ਪਿਆ ਹੈ। ਉਰਦੂ ਪੰਜਾਬੀ ਕੋਸ਼ ਨੇ, ਸਾਰੀਆਂ ਡਿਕਸ਼ਨਰੀਆਂ, ਵੱਖ-ਵੱਖ ਕੋਸ਼ ਨੇ ਇਹ ਜਿਹੜੇ ਸਾਨੂੰ ਪਏ ਨਜ਼ਰ ਆਉਂਦੇ ਨੇਗੇ ਇੱਥੇ। ਤੇ ਇਹਦੇ ਨਾਲ ਹੀ ਇੱਧਰ ਵੱਖ-ਵੱਖ ਅਲਮਾਰੀਆਂ ਦੇ ਵਿੱਚ ਆਹ ਪੰਜਾਬੀ ਮੁਹਾਵਰਾ ਕੋਸ਼ ਪਿਆ ਇੱਧਰ, ਜਿਹੜੇ ਸਾਡਾ ਬਹੁਤ ਕੀਮਤੀ ਖਜ਼ਾਨਾ ਮੈਂ ਕਹਿੰਦਾ ਮੁਹਾਵਰੇ ਤੇ ਅਖਾਣਾਂ, ਉਹ ਵੀ ਇੱਥੇ ਸਾਂਭ ਕੇ ਰੱਖਿਆ ਹੋਇਆ, ਜਿਹਤੋਂ ਅਸੀਂ ਹੁਣ ਦੂਰ ਹੁੰਦੇ ਜਾ ਰਹੇ ਹਾਂ ਕਿ ਪੰਜਾਬੀ ਦੇ ਜਿਹੜੇ ਮੁਹਾਵਰੇ ਤੇ ਅਖਾਣਾਂ, ਸਾਡੀਆਂ ਮਾਵਾਂ ਆਮ ਹੀ ਪਹਿਲਾਂ ਪਖਾਣੇ ਸ਼ਬਦ ਵੀ ਵਰਤਿਆ ਜਾਂਦਾ ਸੀਗਾ, ਇੱਕ ਪਖਾਣਾ, ਇੱਕ ਮੁਹਾਵਰਾ, ਇੱਕ ਅਖਾਣਾ, ਅਖੌਤਾਂ, ਉਹ ਸਾਰੀਆਂ ਇਹਨਾਂ ਨੇ ਸਾਂਭ ਕੇ ਰੱਖੀਆਂ ਹੋਈਆਂ ਇਹ ਸਾਹਿਤ ਰਾਹੀਂ। ਤੇ ਇਹ ਮੈਡਮ ਅਲਮਾਰੀ ਦੇ ਵਿੱਚ ਕੀ ਕੁਛ ਹੈ ਜੀ?
ਹਾਂਜੀ, ਇਹਦੇ ਵਿੱਚ History of Punjab and Rise Progress, ਇਹ ਸਾਰੀ ਜਿਹੜੀ ਹੈਗੀ ਹੈ ਲੈਂਗੁਏਜ ਡਿਪਾਰਟਮੈਂਟ ਵੱਲੋਂ ਛਾਪੀ ਹੋਈ ਅੰਗਰੇਜ਼ੀ ਕਿਤਾਬ ਹੈ।
ਹਿਸਟਰੀ ਆਫ ਪੰਜਾਬ ਠੀਕ ਹੈ ਜੀ।
ਇਹ ਗੁਰੂ ਤੇਗ ਬਹਾਦਰ ਜੀ ਦੀ ਕਿਤਾਬ ਹੈ।
ਜੀ।
ਇਸ ਤੋਂ ਬਿਨਾਂ ਇਹ ਸਾਡੇ ਕੋਲ ਗੀਅਰਸਨ ਔਨ ਪੰਜਾਬੀ, ਜਿਹੜੀ ਬਹੁਤ ਰੇਅਰ ਕਿਤਾਬ ਹੈ।
ਠੀਕ ਹੈ ਜੀ।
ਅੱਗੇ ਤੁਸੀਂ ਦੇਖ ਸਕਦੇ ਹੋ, ਅਗਲੇ
ਇਹ ਦੂਸਰੀ ਅਲਮਾਰੀ 'ਚ ਕੀ ਹੈ ਜੀ? ਇਹ ਕਿਹੜਾ ਟਾਈਟਲ ਹੈ ਇਹਦੇ 'ਚ ਪਿਆ?
ਹਾਇਮਸ ਆਫ ਗੁਰੂ ਨਾਨਕ।
ਅੱਛਾ ਜੀ।
ਉਹਨਾਂ ਦੀਆਂ ਯਾਤਰਾਵਾਂ ਬਾਰੇ ਦੱਸਿਆ ਗਿਆ ਹੈ।
ਅੱਛਾ।
ਇਹ ਗੁਰੂ ਨਾਨਕ ਦੇਵ ਜੀ ਬਾਰੇ ਕਿਤਾਬ ਹੈ, ਮਿਟੀ ਧੁੰਦ ਜਗ ਚਾਨਣ ਹੋਆ।
ਠੀਕ ਹੈ ਜੀ।
ਇਸ ਤੋਂ ਬਿਨਾਂ ਗੁਰੂ ਤੇਗ ਬਹਾਦਰ ਵਾਰਤਾ।
ਜੀ।
ਸੁਖਮਨੀ ਸਾਹਿਬ।
ਠੀਕ ਹੈ, ਇਹ ਸਿੱਖ ਧਰਮ ਨਾਲ ਸੰਬੰਧਿਤ ਸਾਰਾ ਸਾਹਿਤ।
ਅਰਜਨ ਦੇਵ ਜੀ। ਹਾਂਜੀ, ਗੁਰੂ ਨਾਨਕ ਦੇਵ ਦੀ ਨਿਰਗੁਣ ਧਾਰਾ।
ਠੀਕ ਹੈ ਜੀ।
ਅੱਗੇ ਵੀ ਧਾਰਮਿਕ ਸਾਹਿਤ ਪੂਰੇ ਅਦਬ ਦੇ ਨਾਲ ਰੱਖਿਆ ਹੋਇਆ, ਤੁਸੀਂ ਦੇਖ ਸਕਦੇ ਹੋ।
ਹਾਂ, ਇਹ ਬਹੁਤ ਹੀ ਸਤਿਕਾਰ ਨਾਲ ਇਹਨਾਂ ਨੇ, ਭਾਸ਼ਾ ਵਿਭਾਗ ਨੇ ਜਿਹੜਾ ਬਕਾਇਦਾ ਰੁਮਾਲਿਆਂ ਨਾਲ ਢੱਕ ਕੇ ਸਾਹਿਤ ਨੂੰ ਰੱਖਿਆ ਹੋਇਆ ਇੱਥੇ, ਜਿਹੜਾ ਕਿ ਤਾਂ ਕਿ ਜਿਹੜਾ ਅਸੀਂ ਕਹਿੰਦੇ ਹਾਂ ਕਿ ਭਾਵਨਾਵਾਂ ਦਾ ਖਿਆਲ ਰੱਖਣਾ, ਉਹ ਵੀ ਅਸੀਂ ਵੇਖ ਰਹੇ ਹਾਂ ਕਿ ਰੁਮਾਲਿਆਂ ਦੇ ਨਾਲ ਢਕਿਆ ਹੋਇਆ। ਔਰ ਇੱਥੇ ਜਿਹੜਾ ਸਾਹਿਤ ਪਿਆ ਹੈਗਾ ਉਹ ਬੜਾ ਕੀਮਤੀ ਹੈ।
ਸੰਥਿਆ ਜੀ।
ਸੰਥਿਆ ਕੀ ਲਿਖਿਆ ਜੀ ਅੱਗੇ ਇਹ?
ਪੋਥੀ ਛੇਵੀਂ ਜਿਲਦ, ਸੱਤਵੀਂ ਜਿਲਦ, ਚੌਥੀ ਜਿਲਦ, ਦੂਜੀ।
ਇਹ ਵੱਖ-ਵੱਖ ਜਿਲਦਾਂ ਦੇ ਵਿੱਚ ਜਿਹੜੀ ਸੰਥਿਆ ਗੁਰੂ ਗ੍ਰੰਥ ਸਾਹਿਬ ਦੇ ਬਾਰੇ, ਉਹ ਸਾਰਾ ਕੁਝ ਅਸੀਂ ਇੱਥੇ ਵੇਖਦੇ ਹਾਂ। ਇਹ ਇਸੇ ਤਰ੍ਹਾਂ ਹੀ
ਸੰਯੁਕਤ ਰਾਸ਼ਟਰ ਦੀ ਜਿਹੜੀ ਹੈ ਆਮ ਵਾਕਫੀਅਤ ਦੀਆਂ ਸੀਰੀਜ਼ ਨੇ।
ਅੱਛਾ, ਇਹ ਸੰਯੁਕਤ ਰਾਸ਼ਟਰ ਬਾਰੇ ਜਿਹੜੀਆਂ ਕਿਤਾਬਾਂ ਪਈਆਂ ਇੱਥੇ।
ਅੰਗਰੇਜ਼ੀ ਸਾਹਿਤ ਦਾ।
ਅੰਗਰੇਜ਼ੀ ਸਾਹਿਤ ਦਾ ਸੰਖੇਪ ਇਤਿਹਾਸ ਇਹ ਪਿਆ ਹੈਗਾ ਤੇ ਇਹ
ਵਿਸ਼ਵ ਇਤਿਹਾਸ ਦੀ ਝਲਕ।
ਵਿਸ਼ਵ ਇਤਿਹਾਸ ਦੀ ਝਲਕ। ਇਹ ਕਿਤਾਬਾਂ ਇਸ ਤਰ੍ਹਾਂ ਦੀਆਂ ਬੜੀਆਂ ਕੀਮਤੀ ਜ਼ਰੂਰੀ ਕਿਤਾਬਾਂ ਨੇ ਜਿਹੜੀਆਂ ਜ਼ਿੰਦਗੀ 'ਚ ਸਾਡੇ ਪੜ੍ਹਨੀ। ਪੰਜਾਬੀ ਪੱਤਰਕਾਰੀ ਦਾ ਵਿਕਾਸ, ਇਹ ਵੀ ਬੜੀ ਕੀਮਤੀ ਕਿਤਾਬ ਹੈ।
ਕਿਤਾਬਾਂ ਨੇ ਜੀ।
ਬੱਚਿਆਂ ਦਾ ਸਾਹਿਤ ਆ ਗਿਆ ਔਰ ਜਿਹਦੇ ਵਿੱਚ ਇਹ ਕਾਈ, ਕਾਈ ਅੱਛਾ ਜੀ, ਪੌਦਿਆਂ ਦੀ ਦੁਨੀਆ, ਕਾਈ, ਇਹ ਬੱਚਿਆਂ ਨਾਲ ਜੁੜਿਆ ਹੋਇਆ ਸਾਹਿਤ ਹੈ ਜਿਹੜਾ ਕਿ ਸਾਡੇ ਬੱਚੇ ਹੁਣ ਮੋਬਾਈਲ ਫੋਨਾਂ ਦੇ ਵਿੱਚ ਉਲਝ ਕੇ ਰਹਿ ਗਏ ਨੇ, ਸਾਹਿਤ ਤੋਂ ਦੂਰ ਹੁੰਦੇ ਜਾਂਦੇ ਨੇ।
ਕਾਈ ਬਾਰੇ ਦੱਸਿਆ। ਪੌਦਿਆਂ ਦੀ ਦੁਨੀਆ।
ਤੇ ਇਹ ਗਿਆਨ ਗੰਗਾ, ਇਹ ਕਿਤਾਬ ਹੈ ਜੀ, ਭਾਸ਼ਾ ਵਿਭਾਗ ਵੱਲੋਂ ਛਾਪੀ ਗਈ।
ਇਹ ਕਿਤਾਬ ਪੰਜਾਬੀ ਪ੍ਰਬੋਧ ਦੀ ਹੈ ਜੀ, ਜਿਹੜਾ ਪੰਜਾਬੀ ਭਾਸ਼ਾ ਵਿਭਾਗ ਵੱਲੋਂ ਪੰਜਾਬੀ ਦਾ ਪੇਪਰ ਲਿਆ ਜਾਂਦਾ ਹੈ।
ਅੱਛਾ ਜੀ।
ਉਹਦੇ ਬਾਰੇ।
ਅੱਛਾ, ਤੇ ਅੱਗੇ ਕੀ ਹੈਗਾ ਜੀ ਅਲਮਾਰੀਆਂ ਦੇ ਵਿੱਚ ਹੋਰ?
ਇਹ ਵੀ ਜਿਹਨੂੰ ਅਸੀਂ ਸ਼ਾਰਟ ਹੈਂਡ ਕਹਿ ਦਿੰਦੇ ਆ।
ਅੱਛਾ।
ਪ੍ਰਮਾਣਿਕ ਸੰਕੇਤ ਲਿਪੀ।
ਠੀਕ ਹੈ ਜੀ, ਸ਼ਾਰਟ ਹੈਂਡ।
ਹਾਂਜੀ।
ਇਹ ਆ ਉਹ ਜਿਹੜੇ ਤੀਬਰ ਗਤੀ।
ਤੀਬਰ ਗਤੀ। ਪ੍ਰਮਾਣਿਕ ਸੰਕੇਤ ਲਿਪੀ।
ਠੀਕ ਹੈ ਜੀ।
ਚੋਣਵੀਆਂ ਵਾਰਾਂ।
ਚੋਣਵੀਆਂ ਵਾਰਾਂ ਹੋ ਗਈਆਂ, ਮੇਰੇ ਚੋਣਵੇਂ ਗੀਤ ਹੋ ਗਏ, ਭਾਸ਼ਾ ਵਿਭਾਗ ਵੱਲੋਂ ਛਾਪੇ ਹੋਏ ਆ, ਸੁਰਜੀਤ ਵਣਜਾਰਾ ਦੀ ਕਿਤਾਬ ਹੈ ਇਹ। ਤੇ ਇਹ ਜਿਲਦਾਂ ਕੀ ਹੈ ਜੀ, ਮੋਟੀਆਂ ਮੋਟੀਆਂ ਇਹ ਕਿਤਾਬਾਂ, ਇਹ ਹਰੇ ਰੰਗ ਦੀਆਂ?
ਇਹ ਪੰਜਾਬੀ ਵਿਸ਼ਵਕੋਸ਼ ਦੀਆਂ ਜਿਲਦਾਂ ਨੇ ਜੀ।
ਪੰਜਾਬੀ ਵਿਸ਼ਵਕੋਸ਼।
ਜੀ।
ਠੀਕ ਹੈ ਜੀ। ਹਾਂ, ਭਾਈ ਵੀਰ ਸਿੰਘ ਰਚਨਾਵਲੀ, ਭਾਈ ਵੀਰ ਸਿੰਘ ਰਚਨਾਵਲੀ ਲਗਾਤਾਰ ਪਈਆਂ ਨੇ ਤੇ
ਹਰ ਚੀਜ਼ ਬਾਰੇ ਬਹੁਤ ਹੀ ਵਿਸਥਾਰ ਦੇ ਵਿੱਚ ਜਾਣਕਾਰੀ ਦਿੱਤੀ ਹੋਈ ਹੈ।
ਠੀਕ ਹੈ ਜੀ, ਹਰ ਚੀਜ਼ ਬਾਰੇ ਜੀ। ਠੀਕ ਹੈ ਜੀ। ਤੇ ਇੱਧਰ ਆ ਪੰਜਾਬੀ ਚੋਣਵੀਂ ਕਵਿਤਾ ਪਈ ਹੈ ਇੱਧਰ।
ਹਰਭਜਨ ਹਲਵਾਰਵੀ ਜੀ ਦੀ, ਪ੍ਰਦੈਲੋ ਦੇ ਪ੍ਰਸਿੱਧ ਨਾਟਕ, ਉਰਦੂ ਸਾਹਿਤ ਦਾ ਇਤਿਹਾਸ ਵੀ, ਜਿਵੇਂ ਤੁਸੀਂ
ਉਰਦੂ ਸਾਹਿਤ ਦਾ ਇਤਿਹਾਸ ਪਿਆ ਹੈ ਜੀ।
ਅੰਗਰੇਜ਼ੀ ਸਾਹਿਤ ਦਾ ਇਤਿਹਾਸ ਦੇਖਿਆ।
ਅੰਗਰੇਜ਼ੀ ਸਾਹਿਤ ਦਾ ਇਤਿਹਾਸ, ਉਰਦੂ ਦਾ ਸਾਹਿਤ ਦਾ ਇਤਿਹਾਸ, ਪੰਜਾਬੀ ਸਾਹਿਤ ਦਾ ਇਤਿਹਾਸ। ਇਹ ਤਾਂ ਸਾਡੀ ਮਾਂ ਬੋਲੀ ਹੈ, ਪਹਿਲੀ ਭਾਸ਼ਾ ਹੈ ਸਾਡੇ ਸੂਬੇ ਦੇ ਵਿੱਚ।
ਕਲਾਮ ਬੁੱਲ੍ਹੇ।
ਕਲਾਮ ਬਾਬਾ ਬੁੱਲ੍ਹੇ ਸ਼ਾਹ, ਜਿਹੜੇ ਕਿ ਕਸੂਰ ਦੀ ਧਰਤੀ ਦੇ ਉੱਤੇ ਪੈਦਾ ਹੋਏ ਔਰ
ਕਹਾਣੀ ਕਲਾ ਤੇ ਮੇਰਾ ਅਨੁਭਵ, ਡਾਕਟਰ ਦਲੀਪ ਕੌਰ ਟਿਵਾਣਾ ਜੀ ਦੀ।
ਠੀਕ ਹੈ ਜੀ, ਡਾਕਟਰ ਦਲੀਪ ਕੌਰ ਟਿਵਾਣਾ ਜਿਹੜੇ ਕਿ ਵੱਡੇ ਕਹਾਣੀਕਾਰਾ ਹੋਏ ਨੇ। ਤੇ ਇਹਦੇ ਨਾਲ ਹੀ ਵੱਖ-ਵੱਖ ਹੋਰ ਕਿਤਾਬਾਂ ਸਾਨੂੰ ਦੇਖਣ ਨੂੰ ਮਿਲ ਰਹੀਆਂ, ਜਿਹੜੀਆਂ ਕਿ ਵੱਖ-ਵੱਖ ਵਿਸ਼ਿਆਂ ਦੇ ਉੱਤੇ ਲਿਖੀਆਂ ਹੋਈਆਂ। ਚੋਟੀ ਦੇ ਰਾਈਟਰ ਨੇ, ਲੇਖਕ ਨੇ, ਜਿਨ੍ਹਾਂ ਦੀਆਂ ਇਹ ਕਿਤਾਬਾਂ ਪਈਆਂ ਇੱਥੇ ਭਾਸ਼ਾ ਵਿਭਾਗ ਦੇ ਦਫ਼ਤਰ ਦੇ ਵਿੱਚ। ਤੇ
ਸਾਡੀਆਂ ਰਸਮਾਂ ਦੇ ਬਾਰੇ ਜੇ ਅੱਜ ਕੱਲ੍ਹ ਕਿਸੇ ਨੇ ਜਾਣਨਾ ਹੋਵੇ।
ਸਾਡੇ ਰਸਮੋ ਰਿਵਾਜ ਜਿਹੜੇ ਖਤਮ ਹੁੰਦੇ ਜਾਂਦੇ ਨੇਗੇ ਔਰ ਇਹ ਅਸੀਂ ਜਿਹੜੀ ਹੈ ਨਵੀਨਤਾ ਦੀ ਹਨੇਰੀ ਦੇ ਵਿੱਚ ਉਹ ਅਸੀਂ ਗੁਆ ਲਈਆਂ ਸਾਰੀਆਂ ਰਸਮੋ ਰਿਵਾਜ, ਉਹ ਇਹਨਾਂ ਕਿਤਾਬਾਂ ਦੇ ਵਿੱਚੋਂ ਸਾਨੂੰ ਮਿਲਦੀਆਂ। ਸੂਰਜੀ ਪਰਿਵਾਰ ਬਾਰੇ ਵਿਗਿਆਨ ਨਾਲ ਸੰਬੰਧਿਤ ਕਿਤਾਬਾਂ ਪਈਆਂ ਨੇ। ਬਿਮਾਰੀਆਂ, ਤੰਦਰੁਸਤੀ ਅਤੇ ਬਿਮਾਰੀ ਸਮੇਂ ਖੁਰਾਕ ਦਾ ਕਿਵੇਂ ਖਿਆਲ ਰੱਖਣਾ ਹੈ, ਇਸ ਤਰ੍ਹਾਂ ਦਾ ਜ਼ਿੰਦਗੀ ਦੇ ਵਿੱਚ ਸੇਧ ਦੇਣ ਵਾਲੀਆਂ ਕਿਤਾਬਾਂ, ਜਿਹੜਾ ਕੀਮਤੀ ਲਿਟਰੇਚਰ ਹੈ, ਉਹ ਇਹਨਾਂ ਅਲਮਾਰੀਆਂ 'ਚ ਭਰਿਆ ਪਿਆ। ਇਹ ਕੀ ਲਿਖਿਆ ਜੀ? ਬਨਸਪਤੀ ਵਿਗਿਆਨ। ਬਨਸਪਤੀ ਵਿਗਿਆਨ ਬਾਰੇ ਇਹ ਕਿਤਾਬਾਂ, ਇਹ ਅਲਮਾਰੀ ਹੈ ਇੱਕ ਵੱਖਰੀ। ਔਰ ਇਹਦੇ ਨਾਲ ਹੀ ਆਹ ਵੀ ਵਿਗਿਆਨ ਨਾਲ ਸੰਬੰਧਿਤ ਜਿਹੜਾ ਹੈਗਾ, ਗੋਦੜੀ ਦੇ ਲਾਲ, ਪਰਮਾਣੂ ਬਾਰੇ ਦੀ ਛਾਣਬੀਣ ਵਿੱਚ, ਇਹ ਸਾਰਾ ਕੁਛ ਇਹਨਾਂ ਅਲਮਾਰੀਆਂ ਦੇ ਵਿੱਚ ਭਰਿਆ ਪਿਆ ਸਾਹਿਤ।
ਇਸ ਦੇ ਨਾਲ ਹੀ ਆਯੁਰਵੇਦ ਦੇ ਨਾਲ ਸੰਬੰਧਿਤ ਵਿਸ਼ ਵਿਗਿਆਨ।
ਅੱਛਾ ਜੀ, ਇਹ ਆਯੁਰਵੈਦਾ ਨਾਲ ਹੈ ਜੀ?
ਜੀ।
ਹਾਂ, ਜਿਹੜਾ ਦੇਸੀ ਇਲਾਜ ਪ੍ਰਣਾਲੀ ਸਾਡੀ ਚੱਲਦੀ ਹੈ, ਉਹ ਜਾਣੀ ਹਰ ਕਿਸਮ ਦੀ ਇੱਥੇ ਵੈਰਾਈਟੀ ਹੈ ਜਿਹੜੀ ਤੁਹਾਨੂੰ ਭਾਸ਼ਾ ਵਿਭਾਗ ਦਫ਼ਤਰ ਹੈ ਜਿਹੜਾ ਇਹ ਮਾਨਸਾ ਹੈ।
ਇਹ ਸਾਡੇ ਰਸਾਲੇ ਨੇ ਜੀ, ਜਿੰਨੇ ਹੀ ਭਾਸ਼ਾ ਵਿਭਾਗ ਦੁਆਰਾ ਕੱਢੇ ਗਏ ਹੈ, ਵਿਸ਼ੇਸ਼ ਅੰਕ ਹੈ, ਉਹਨਾਂ ਵਿੱਚੋਂ ਕੁਛ ਸਾਡੇ ਕੋਲ ਉਪਲਬਧ ਨੇ, ਜਿਨ੍ਹਾਂ ਦੇ ਵਿੱਚ ਸਾਡੇ ਪੂਰੇ ਪੰਜਾਬ ਦੇ ਵੱਖ-ਵੱਖ ਸਾਹਿਤਕਾਰਾਂ ਦੀਆਂ ਰਚਨਾਵਾਂ ਲਿਖੀਆਂ ਹੋਈਆਂ।
ਠੀਕ ਹੈ ਜੀ। ਵੱਖ-ਵੱਖ ਮੈਗਜ਼ੀਨ ਪਏ ਨੇ ਤੇ ਹੋਰ ਇਸੇ ਤਰ੍ਹਾਂ ਹੀ ਇਹ ਵੱਖ-ਵੱਖ ਕਿਤਾਬਾਂ ਸਾਨੂੰ ਹਰ ਵਿਸ਼ੇ ਦੇ ਉੱਤੇ ਇੱਥੇ ਕਿਤਾਬਾਂ ਮਿਲਦੀਆਂ ਤੇ ਅਸੀਂ ਵੇਖਦੇ ਹਾਂ ਕਿ ਇਹ ਭਾਸ਼ਾ ਵਿਭਾਗ ਮਾਨਸਾ ਵੱਲੋਂ ਜਿਹੜਾ ਦਫ਼ਤਰ ਹੈ, ਬਾਖੂਬੀ ਬਹੁਤ ਵਧੀਆ ਢੰਗ ਦੇ ਨਾਲ ਚਲਾਇਆ ਜਾਂਦਾ ਹੈ। ਸਾਹਿਤਕ ਸਮਾਗਮ ਕੀਤੇ ਜਾਂਦੇ ਨੇ। ਅੱਜ ਇੱਥੇ ਇਹਨਾਂ ਨੇ ਪ੍ਰੋਫੈਸਰ ਅਜਮੇਰ ਸਿੰਘ ਔਲਖ, ਜਿਹੜੇ ਪੰਜਾਬੀ ਦੇ ਵੱਡੇ ਮਹਾਨ ਨਾਟਕਕਾਰ ਹੋਏ ਹੈ, ਉਹਨਾਂ ਦਾ ਜਿਹੜੀ ਬਰਸੀ ਹੈ, ਉਹ ਵੀ ਅੱਜ ਇਸ ਦਫ਼ਤਰ ਦੇ ਵਿੱਚ ਮਨਾਈ ਗਈ ਹੈ। ਇਸੇ ਦਫ਼ਤਰ ਵੱਲੋਂ ਜਿਹੜਾ ਸੀਗਾ ਇਸ ਬਰਸੀ ਸਮਾਗਮ ਦਾ ਪ੍ਰਬੰਧ ਕੀਤਾ ਗਿਆ ਸੀਗਾ। ਤਾਂ ਅਸੀਂ ਆਪਣੇ ਨਾਲ ਜੁੜੇ ਹੋਏ ਦੋਸਤਾਂ ਨੂੰ ਤਾਂ ਆਹ ਮਹਾਨ ਕੋਸ਼ ਭਾਈ ਕਾਹਨ ਸਿੰਘ ਨਾਭਾ ਹੋਰਾਂ ਦਾ ਮਹਾਨ ਕੋਸ਼ ਹੈ ਜਿਹੜਾ, ਇਹ ਬਹੁਤ ਹੀ ਵੱਡੀ ਕੀਮਤੀ ਚੀਜ਼ ਹੈ। ਔਰ ਹੁਣੇ-ਹੁਣੇ ਇਸ ਮਹਾਨ ਕੋਸ਼ ਨੂੰ ਮੈਂ ਪੜ੍ਹਿਆ, ਥੋੜ੍ਹੇ ਦਿਨ ਹੋ ਗਏ ਲੱਭ ਕੇ, ਤੇ ਇਹ ਬੜੀ ਕੀਮਤੀ ਚੀਜ਼ ਹੈ, ਇਹ ਬੜਾ ਵੱਡਾ ਖਜ਼ਾਨਾ ਇਹ ਜਿਹੜਾ ਭਾਈ ਕਾਹਨ ਸਿੰਘ ਨਾਭਾ ਹੋਰਾਂ ਨੇ ਸਾਨੂੰ ਦਿੱਤਾ ਮਹਾਨ ਕੋਸ਼। ਇਹ ਹਰੇਕ ਦੇ ਘਰੇ ਮੈਂ ਕਹਿੰਦਾ ਹੋਣਾ ਚਾਹੀਦਾ ਹੈ। ਮੈਂ ਵੀ ਜਦੋਂ ਵਿਦਿਆਰਥੀ ਸੀਗਾ, ਉਹਨਾਂ ਦਿਨਾਂ ਦੇ ਵਿੱਚ 80 ਰੁਪਏ ਦਾ ਖਰੀਦ ਕੇ ਮੈਂ ਆਪਣੇ ਘਰ ਦੇ ਵਿੱਚ ਰੱਖਿਆ ਸੀ, ਜਿਹੜਾ ਅੱਜ ਤੱਕ ਮੇਰੇ ਕੋਲੇ ਮੌਜੂਦ ਹੈ। ਇਸੇ ਕੋਸ਼ ਦੇ ਵਿੱਚੋਂ ਮੈਨੂੰ ਪੜ੍ਹ ਕੇ ਥੋੜ੍ਹੇ ਦਿਨ ਹੋਏ ਪਤਾ ਲੱਗਿਆ ਕਿ ਬਸਦੇ ਰਹੋ ਤੇ ਉੱਜੜ ਜਾਵੋ, ਜਿਹੜੀ ਸਾਖੀ ਹੈ ਬਾਬਾ ਨਾਨਕ ਨਾਲ ਜੁੜੀ ਹੋਈ, ਉਹ ਇਸੇ ਕੋਸ਼ ਦੇ ਵਿੱਚੋਂ ਮਿਲੀ। ਉਹ ਕੰਗਣਪੁਰ ਪਿੰਡ ਹੈ ਕਸੂਰ ਦੇ ਨੇੜੇ, ਉੱਥੇ ਉਹ ਇਸੇ ਕੋਸ਼ ਦੇ ਵਿੱਚੋਂ ਸਾਨੂੰ ਮਿਲਦਾ ਹੈ। ਇਹ ਖੋਜ ਹੈ ਉਹਨਾਂ ਦੀ, ਉਹ ਉੱਥੇ ਜਿਹੜੀ ਘਟਨਾ ਵਾਪਰੀ ਸੀ, ਉਹ ਇਹਦੇ ਵਿੱਚ ਦਰਜ ਹੈਗੀ ਹੈ।
ਇਹ ਸਾਡੀਆਂ ਸਰਵੇ ਪੁਸਤਕਾਂ ਨੇ ਜਿਹੜੀਆਂ ਭਾਸ਼ਾ ਵਿਭਾਗ ਕਿਸੇ ਖੇਤਰ ਦੇ ਬਾਰੇ ਜਾਣਕਾਰੀ
ਅੱਛਾ, ਸਰਵੇ ਪੁਸਤਕਾਂ। ਇਹ ਛਪਾਰ ਬਾਰੇ ਹੈ ਜੀ?
ਇਹ ਛਪਾਰ ਬਾਰੇ।
ਹਾਂ, ਛਪਾਰ ਦਾ ਮੇਲਾ ਜਿਹੜਾ ਕਿ ਮਸ਼ਹੂਰ ਹੈ ਪੰਜਾਬ ਦਾ, ਮਾਲਵੇ ਦਾ ਵੱਡਾ ਮੇਲਾ ਕਰਕੇ ਜਾਣਿਆ ਜਾਂਦਾ, ਜਿੱਥੇ ਗੁੱਗੇ ਦੀ ਪੂਜਾ ਹੁੰਦੀ ਹੈ, ਜਿਹਨੂੰ ਸੱਪ ਵੀ ਕਿਹਾ ਜਾਂਦਾ ਆਮ ਭਾਸ਼ਾ ਦੇ ਵਿੱਚ। ਤਾਂ ਇਹ ਸਾਨੂੰ ਮੈਡਮ ਤੇਜਿੰਦਰ ਕੌਰ ਹੋਰਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ, ਤਾਂ ਮੈਂ ਇਹਨਾਂ ਦਾ ਧੰਨਵਾਦ ਕਰਦਾ। ਤੇ ਬਾਹਰ ਇੱਕ ਇਹਨਾਂ ਨੇ ਅੱਜ ਸਟਾਲ ਵੀ ਲਾਇਆ ਹੋਇਆ ਸੀਗਾ ਇੱਥੇ, ਇਹ ਕਿਉਂਕਿ ਅੱਜ ਬਰਸੀ ਮਨਾਈ ਗਈ ਹੈ ਇੱਥੇ ਪ੍ਰੋਫੈਸਰ ਔਲਖ ਸਾਹਿਬ ਹੋਰਾਂ ਦੀ, ਤੇ ਇਹ ਕਿਤਾਬਾਂ ਦਾ ਸਟਾਲ, ਜਿਹੜੀਆਂ ਮੇਰੇ ਖਿਆਲ ਬੜੀ ਵਾਜਬ ਕੀਮਤ ਦੇ ਉੱਤੇ ਕਿਤਾਬਾਂ ਇੱਥੇ ਮਿਲਦੀਆਂ ਹੈਗੀਆਂ। ਤੇ ਅਸੀਂ ਆਪਣੇ ਚੈਨਲ ਨਾਲ ਜੁੜੇ ਹੋਏ ਦੋਸਤਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਕਦੇ ਵੀ ਮਾਨਸਾ ਆਉਣ ਤੇ ਜਿਵੇਂ ਅਸੀਂ ਕਿਸੇ ਹੋਰ ਥਾਵਾਂ ਦੇ ਉੱਤੇ ਜਾ ਕੇ ਧਾਰਮਿਕ ਸਥਾਨਾਂ ਦੇ ਉੱਤੇ ਵੀ ਜਾਂਦੇ ਹਾਂ, ਤੇ ਇਹ ਤਾਂ ਜ਼ਿੰਦਗੀ ਦਾ ਜਿਹੜਾ ਹੈਗਾ, ਹਾਂ, ਇਹ ਦੁਰਲੱਭ ਕਿਤਾਬ ਹੈ, ਭਾਰਤੀ ਪ੍ਰਾਚੀਨ ਲਿਪੀ ਮਾਲਾ।
ਕਿੱਥੋਂ ਸ਼ੁਰੂ ਹੋਈ
ਲਿਪੀ ਦਾ ਇਤਿਹਾਸ, ਜਾਣੀ ਜਿਹੜਾ ਅਸੀਂ ਅੱਖਰ ਲਿਖਦੇ ਹਾਂ, ਉਹ ਲਿਪੀ, ਉਹਦਾ ਇਤਿਹਾਸ, ਭਾਰਤੀ ਪ੍ਰਾਚੀਨ ਲਿਪੀ ਮਾਲਾ ਜਿਹੜੀ ਹੈਗੀ ਹੈ, ਉਹ ਇਸ ਕਿਤਾਬ ਦੇ ਵਿੱਚ ਦਿੱਤਾ ਹੋਇਆ।
ਇਹ ਭਾਸ਼ਾ ਵਿਭਾਗ ਹਰ ਸਾਲ ਕੁਇਜ਼ ਮੁਕਾਬਲਾ ਕਰਾਉਂਦਾ ਹੈ।
ਇਹ ਕੁਇਜ਼ ਮੁਕਾਬਲੇ ਕਰਾਉਂਦਾ ਭਾਸ਼ਾ ਵਿਭਾਗ, ਉਹਦੇ ਬਾਰੇ ਭਾਸ਼ਾ ਵਿਭਾਗ ਵੱਲੋਂ ਛਾਪੀ ਹੋਈ ਕਿਤਾਬ ਹੈ। ਤਾਂ ਦੋਸਤੋ, ਕਿਤਾਬਾਂ ਨਾਲ ਜੁੜੋ, ਭਾਸ਼ਾ ਵਿਭਾਗ ਦੇ ਜਿਹੜੇ ਦਫ਼ਤਰ ਨੇ ਉਹਨਾਂ ਨਾਲ ਜੇ ਜੁੜ ਕੇ ਚੱਲਾਂਗੇ ਤਾਂ ਮੈਨੂੰ ਇਉਂ ਲੱਗਦਾ ਹੈਗਾ ਜਿਵੇਂ ਅਸੀਂ ਕਹਿੰਦੇ ਹੈਗੇ ਵੀ ਤੀਰਥ ਸਥਾਨ ਦੇ ਉੱਤੇ ਕਿਤੇ ਜਾ ਕੇ ਇਸ਼ਨਾਨ ਕਰਕੇ ਜਿਵੇਂ ਸਾਨੂੰ ਮਨ ਨੂੰ ਸ਼ਾਂਤੀ ਮਿਲਦੀ ਹੈ, ਇਹ ਧਾਰਮਿਕ ਲੋਕ ਇਸ ਤਰ੍ਹਾਂ ਦੀ ਗੱਲ ਕਹਿੰਦੇ ਸੁਣੇ ਜਾਂਦੇ ਹੈ। ਤਾਂ ਮੈਨੂੰ ਇਹ ਲੱਗਦਾ ਇੱਥੇ ਗਿਆਨ ਦੀ ਗੰਗਾ ਵਹਿੰਦੀ ਹੈ ਇਹਨਾਂ ਦਫ਼ਤਰਾਂ ਦੇ ਵਿੱਚ, ਜਿਹੜੇ ਇਸ ਤਰ੍ਹਾਂ ਕਿ ਜਿੱਥੇ ਕਿਤਾਬਾਂ ਪਈਆਂ। ਇਸ ਗਿਆਨ ਦੀ ਗੰਗਾ ਵਿੱਚ ਆ ਕੇ ਜੇ ਅਸੀਂ ਚੁੱਭੀ ਮਾਰਾਂਗੇ, ਕਿਤਾਬਾਂ ਨਾਲ ਦੋਸਤੀ ਪਾਵਾਂਗੇ, ਤੇ ਇੱਥੇ ਆ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਸੁਰਖਰੂ ਕਰ ਸਕਦੇ ਹਾਂ। ਇੱਥੋਂ ਇੱਕ ਨਵੀਂ ਨਦੀ ਨਿਕਲਦੀ ਹੈ, ਜ਼ਿੰਦਗੀ ਦਾ ਨਵਾਂ ਰਾਹ ਨਿਕਲਦਾ ਹੈ, ਉਹ ਕਿਤਾਬਾਂ ਦੇ ਵਿੱਚੋਂ ਹੋ ਕੇ ਜਾਂਦਾ ਹੈਗਾ। ਤਾਂ ਜ਼ਰੂਰ ਆਸ ਕਰਦੇ ਹਾਂ ਤੁਸੀਂ ਇਹਨਾਂ ਗੱਲਾਂ ਦਾ ਫਾਇਦਾ ਉਠਾਓਗੇ। ਬਹੁਤ ਧੰਨਵਾਦ।